ਦੋਸਤੋ, ਜਿਹੜਾ ਇਹ ਜ਼ਮਾਨਾ ਚੱਲ ਰਿਹਾ, ਇਹ ਬਿਲਕੁਲ ਸੱਚੀ ਕਿਹਾ ਕਿਸੇ ਨੇ ਕਿ ਕੁੜੀਆਂ ਦਾ ਜ਼ਮਾਨਾ। ਕੁੜੀਆਂ ਕਿਸੇ ਵੀ ਖਿੱਤੇ ਦੇ ਵਿੱਚ, ਕਿਸੇ ਵੀ ਕੰਮਕਾਰ ਦੇ ਵਿੱਚ ਪਿੱਛੇ ਨਹੀਂ ਹਨ। ਤਾਂ ਜੇਕਰ ਗੱਲ Punjab ਦੀਆਂ ਧੀਆਂ ਦੀ ਕਰੀਏ ਤਾਂ Punjab ਦੀਆਂ ਧੀਆਂ ਨੇ ਵੀ ਬਹੁਤ ਸਾਰੀਆਂ ਮੱਲਾਂ ਮਾਰੀਆਂ ਨੇ, ਜਿਨ੍ਹਾਂ ਦੇ ਕਾਰਨ ਅੱਜ Punjab ਦੀਆਂ ਕੁੜੀਆਂ ਨੂੰ ਬਹੁਤ ਉਤਲੇ ਲੈਵਲ 'ਤੇ ਦੇਖਿਆ ਜਾਂਦਾ ਹੈ। ਜੇਕਰ Punjab ਦੇ ਜਿਹੜੀਆਂ ਬੈਲਟਾਂ ਨੇ ਉਹਨਾਂ ਦੀ ਗੱਲ ਕਰੀਏ, ਮਾਝਾ, ਮਾਲਵਾ, ਦੁਆਬਾ, ਪੁਆਧ, ਇਹ ਚਾਰ ਬੈਲਟਾਂ ਦੀ ਜੇਕਰ ਗੱਲ ਕਰੀਏ ਤਾਂ ਚਾਰੇ ਬੈਲਟਾਂ ਦੇ ਵਿੱਚੋਂ ਮਾਲਵੇ ਏਰੀਏ ਦੀਆਂ ਕੁੜੀਆਂ ਨੇ ਜਿਹੜੀਆਂ ਉਹ ਸਭ ਤੋਂ ਅੱਗੇ ਨੇ। ਚਾਹੇ ਉਹ ਪਹਿਰਾਵੇ ਦੀ ਗੱਲ ਹੋਵੇ, ਚਾਹੇ ਉਹ ਕਿਸੇ ਕੰਮਕਾਰ ਦੀ, ਚਾਹੇ ਉਹ ਪੜ੍ਹਾਈ ਦੀ ਗੱਲ ਹੋਵੇ, ਚਾਹੇ ਫਿਰ ਉਹ ਗੱਲ ਹੋਵੇ ਸਿੰਗਿੰਗ ਦੀ, ਗੀਤਕਾਰੀ ਦੀ। ਗਿੱਧਾ, ਭੰਗੜਾ ਜਿਹੜਾ ਮਾਲਵੇ ਦਾ ਹੀ ਮਸ਼ਹੂਰ ਹੈ। ਤਾਂ ਬਹੁਤ ਸਾਰੀਆਂ ਮਾਲਵੇ ਦੀਆਂ ਇਹ ਭੈਣਾਂ ਨੇ ਜਿਨ੍ਹਾਂ ਨੇ ਇੰਡਸਟਰੀ ਦੇ ਵਿੱਚ ਮੱਲਾਂ ਮਾਰੀਆਂ ਨੇ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਿਹੜੀ ਮਲਵੈਣ ਹੈ, ਉਹ ਕਿੱਥੋਂ ਦੀ ਹੈ, ਕੀ ਉਹਦਾ ਪਿੰਡ ਹੈ ਔਰ ਪੇਸ਼ੇ ਵਜੋਂ ਉਹ ਜਿਹੜੇ ਨੇ ਗਾਇਕ, ਐਕਟਰ, ਸਿੰਗਰ, ਮਾਡਲ ਨੇ। ਦੱਸ ਦਈਏ ਕਿ Punjab ਦੀਆਂ ਇਹਨਾਂ ਕੁੜੀਆਂ ਨੇ ਬਹੁਤ ਜ਼ਿਆਦਾ ਜਿਹੜਾ Punjab ਦਾ ਨਾਮ ਉਹ ਉੱਚਾ ਚੱਕਿਆ। ਆਓ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਿਹੜੀ ਐਕਟਰ ਕਿੱਥੇ ਤੋਂ ਹੈ। ਅਨਮੋਲ ਗਗਨ ਮਾਨ ਹੈ ਤੇ ਹੋਰ ਤੁਹਾਨੂੰ ਅਸੀਂ ਦੱਸਦੇ ਹਾਂ, ਹੋਰ ਬਹੁਤ ਸਾਰੀਆਂ ਐਕਟਰ ਨੇ ਜਿਨ੍ਹਾਂ ਦੇ ਅਸੀਂ ਨਾਮ ਲੈਣ ਲੱਗੇ ਹਾਂ। ਦੀਪਕ ਢਿੱਲੋਂ, ਪਿੰਡ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ ਤੋਂ। ਕਾਲਿਆਂ ਵਾਲੀ ਮੰਡੀ ਸਿਰਸਾ, ਜਸਵਿੰਦਰ ਬਰਾੜ ਸਿਰਸੇ ਤੋਂ। ਨੀਰੂ ਬਾਜਵਾ ਫਰੀਦਕੋਟ ਤੋਂ। ਪਿੰਡ ਡੋਡ ਨਵਾਂ ਗਾਉਂ ਤੋਂ ਕੌਰਬੀ, ਜ਼ਿਲ੍ਹਾ ਸੰਗਰੂਰ। ਨਿਸ਼ਾ ਬਾਨੋ ਮਾਨਸਾ ਤੋਂ। ਤਾਂ ਸ਼ਿਪਰਾ ਗੋਇਲ ਮਾਨਸਾ ਤੋਂ। ਤਾਂ ਨਿਰਮਲ ਰਿਸ਼ੀ, ਪਿੰਡ ਖੀਵਾ, ਜ਼ਿਲ੍ਹਾ ਮਾਨਸਾ। ਰਾਜ ਧਾਲੀਵਾਲ ਨਾਭਾ ਤੋਂ। ਅਨਮੋਲ ਗਗਨਮਾਨ ਖਿੱਲਣ, ਜ਼ਿਲ੍ਹਾ ਮਾਨਸਾ ਤੋਂ। ਬਾਰਬੀ ਮਾਨ ਫਿਰੋਜ਼ਪੁਰ ਤੋਂ। ਇਨਾਹਾ ਢਿੱਲੋਂ, ਪਿੰਡ ਦਬੜੀ ਖਾਨਾ ਗਿੱਦੜਬਾਹਾ ਤੋਂ ਦੀਪਕ ਢਿੱਲੋਂ। ਤਾਂ ਦੇਖ ਸਕਦੇ ਹੋ ਤੁਸੀਂ, ਬਹੁਤ ਇਹ ਜਿਹੜੀਆਂ ਧੀਆਂ ਨੇ ਇਹ ਮਾਲਵੇ ਤੋਂ ਬਿਲੋਂਗ ਕਰਦੀਆਂ ਨੇ। ਮਾਲਵੇ ਦੀਆਂ ਇਹਨਾਂ ਕੁੜੀਆਂ ਦੀ ਇੰਡਸਟਰੀ ਦੇ ਵਿੱਚ ਇੱਕ ਵੱਖਰੀ ਪਹਿਚਾਣ ਹੈ। ਇਹ ਦੇਖ ਰਹੇ ਹੋ ਤੁਸੀਂ, ਜ਼ਿਆਦਾਤਰ ਜਿਹੜੀਆਂ ਕੁੜੀਆਂ ਨੇ ਉਹ ਮਾਨਸਾ ਜ਼ਿਲ੍ਹੇ ਨਾਲ ਸੰਬੰਧਿਤ ਨੇ। ਸੋ ਬਹੁਤ ਹੀ ਜ਼ਿਆਦਾ ਜਿਹੜੀਆਂ ਮੱਲਾਂ ਮਾਰੀਆਂ ਨੇ ਮਾਲਵੇ ਦੀਆਂ ਇਹਨਾਂ ਕੁੜੀਆਂ ਨੇ। Punjabi ਇੰਡਸਟਰੀ ਦੇ ਵਿੱਚ ਵੀ ਪੂਰਾ ਨਾਮ ਹੈ, ਸਿਆਸਤ ਦੇ ਵਿੱਚ ਵੀ ਇਹਨਾਂ ਦਾ ਪੂਰਾ ਨਾਮ ਹੈ। ਸੋ ਬਹੁਤ ਹੀ ਬੁਲੰਦੀਆਂ ਨੂੰ ਜਿਹੜੀਆਂ ਇਹ ਛੂਹ ਰਹੀਆਂ ਨੇ। ਤਾਂ ਬਹੁਤ ਮਾਣ ਵਾਲੀ ਗੱਲ ਹੈ ਪੰਜਾਬੀਆਂ ਦੇ ਲਈ ਕਿ Punjab ਦੀਆਂ ਧੀਆਂ ਹਰ ਖਿੱਤੇ ਦੇ ਵਿੱਚ ਅੱਗੇ ਨੇ, ਪਰ ਗਾਇਕੀ ਲਾਈਨ ਦੇ ਵਿੱਚ, ਮਾਡਲਿੰਗ ਲਾਈਨ ਦੇ ਵਿੱਚ ਹੋਰ ਵੀ ਜ਼ਿਆਦਾ ਅੱਗੇ ਨੇ। ਇਹਨਾਂ ਦੇ ਵੱਲੋਂ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਕੀਤੀਆਂ ਗਈਆਂ ਨੇ, ਬਹੁਤ ਸਾਰੇ ਕਿਰਦਾਰ ਹੈ ਜਿਹੜੇ ਨਿਭਾਏ ਗਏ ਨੇ। ਤਾਂ ਦੇਖ ਰਹੇ ਹੋ ਤੁਸੀਂ, ਸਾਰੀਆਂ ਹੀ ਜਿਹੜੀਆਂ ਇਹ ਐਕਟਰਸ ਹੈ, ਇਹ ਅਭਿਨੇਤਰੀਆਂ ਨੇ, ਇਹ ਜ਼ਿਆਦਾਤਰ ਮਾਲਵੇ ਏਰੀਏ ਤੋਂ ਹੀ ਬਿਲੋਂਗ ਕਰਦੀਆਂ ਨੇ।
ਸੋ ਇਸ ਤਰ੍ਹਾਂ ਕੁੜੀਆਂ ਨੂੰ ਸਪੋਰਟ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਕੁੜੀਆਂ ਕਿਸੇ ਨਾਲੋਂ ਨਹੀਂ ਘੱਟ। ਅੱਜ ਦਾ ਜਿਹੜਾ ਟਾਈਮ ਹੈ, ਜ਼ਮਾਨਾ, ਇਹ ਕੁੜੀਆਂ ਦਾ ਹੀ ਜ਼ਮਾਨਾ ਮੰਨਿਆ ਜਾ ਰਿਹਾ। ਸਾਰੇ ਹੀ ਕੰਮਾਂ ਨੂੰ ਕੁੜੀਆਂ ਬਾਖੂਬੀ ਤਰੀਕੇ ਦੇ ਨਾਲ ਕਰਨ ਲੱਗ ਪਈਆਂ ਨੇ ਔਰ ਬਹੁਤ ਜ਼ਿਆਦਾ ਅੱਗੇ ਜਿਹੜੀਆਂ ਕੁੜੀਆਂ ਵੱਧਦੀਆਂ ਜਾ ਰਹੀਆਂ ਨੇ। ਇੱਕ ਵਾਰੀ ਤੁਹਾਨੂੰ ਫਿਰ ਦੱਸ ਦਿੰਦੇ ਹਾਂ ਕਿ ਕਿਹੜੀ ਐਕਟਰ ਕਿੱਥੇ ਤੋਂ ਹੈ। ਸ਼ਿਪਰਾ ਗੋਇਲ ਮਾਨਸਾ, ਪਿੰਡ ਖੀਵਾ, ਜ਼ਿਲ੍ਹਾ ਮਾਨਸਾ। ਨਿਰਮਲ ਰਿਸ਼ੀ, ਰਾਜ ਧਾਲੀਵਾਲ ਨਾਭਾ, ਤਾਂ ਅਨਮੋਲ ਗਗਨਮਾਨ ਖਿੱਲਣ, ਜ਼ਿਲ੍ਹਾ ਮਾਨਸਾ। ਬਾਰਬੀ ਮਾਨ ਫਿਰੋਜ਼ਪੁਰ, ਇਰਾਹਾ ਢਿੱਲੋਂ ਪਿੰਡ ਦੜਬੀਖਾਨਾ, ਜ਼ਿਲ੍ਹਾ ਫਰੀਦਕੋਟ। ਦੀਪ ਢਿੱਲੋਂ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ। ਕਾਲਿਆਂ ਵਾਲੀ ਮੰਡੀ ਸਿਰਸਾ ਜਸਵਿੰਦਰ ਬਰਾੜ। ਨੀਰੂ ਬਾਜਵਾ ਫਰੀਦਕੋਟ, ਪਿੰਡ ਡੋਡ। ਨਵਾਂ ਗਾਉਂ, ਜ਼ਿਲ੍ਹਾ ਸੰਗਰੂਰ ਕੌਰਬੀ। ਨਿਸ਼ਾ ਬਾਨੋ ਮਾਨਸਾ। ਤਾਂ ਦੇਖ ਸਕਦੇ ਹੋ ਤੁਸੀਂ ਸ਼ਿਪਰਾ ਗੋਇਲ ਮਾਨਸਾ। ਇਹ ਸਾਰੀਆਂ ਹੀ ਜਿਹੜੀਆਂ ਕੁੜੀਆਂ ਨੇ ਇਹ ਮਾਨਸਾ ਤੋਂ ਬਿਲੋਂਗ ਕਰਦੀਆਂ ਨੇ। ਬਹੁਤ ਹੀ ਜ਼ਿਆਦਾ ਮਾਨਸੇ ਵਾਲਿਆਂ ਦੇ ਲਈ ਮਾਣ ਵਾਲੀ ਗੱਲ ਹੈ, ਖਾਸ ਕਰਕੇ ਮਾਲਵੇ ਏਰੀਏ ਦੀਆਂ ਇਹ ਕੁੜੀਆਂ ਨੇ ਜਿਨ੍ਹਾਂ ਨੇ Punjab, ਪੰਜਾਬੀਅਤ ਦਾ ਜਿਹੜਾ ਨਾਮ ਹੈ ਬਹੁਤ ਹੀ ਜ਼ਿਆਦਾ ਉੱਚਾ ਕਰਕੇ ਦਿਖਾਇਆ। ਕਿਸ ਤਰ੍ਹਾਂ ਦੀ ਤੁਹਾਨੂੰ ਵੀਡੀਓ ਲੱਗੀ, ਜ਼ਰੂਰ ਅੱਗੇ ਸ਼ੇਅਰ ਕਰਿਓ।